ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਰਮਜੀਤ ਅਨਮੋਲ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਈ ਗੁਰਦਿੱਤ ਸੇਖੋਂ ਜਿੰਦਾਬਾਦ, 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 ਜਿੰਦਾਬਾਦ।
ਪਾਰਟੀ ਜਿੰਦਾਬਾਦ, ਜਿੰਦਾਬਾਦ। ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਗਵੰਤ ਮਾਨ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ? ਬਹੁਤ ਵਧੀਆ ਹੁੰਗਾਰਾ ਮਿਲ ਰਿਹਾ।
ਹਾਂਜੀ, ਬਹੁਤ ਅੱਛਾ ਮਿਲ ਰਿਹਾ ਜੀ ਹੁੰਗਾਰਾ ਔਰ ਬਹੁਤ ਪੋਜ਼ਿਟਿਵ ਨੇ ਲੋਕ ਔਰ ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ ਵੋਟ ਪਾਉਣ ਲਈ।
ਕੀ ਕਹਿ ਰਹੇ ਹੋ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਸ ਇਹ ਹੈ ਜੀ, ਆਪਸੀ ਭਾਈਚਾਰਾ ਕਾਇਮ ਰੱਖਿਓ, ਕਿਸੇ ਨਾਲ ਲੜਨਾ ਨਹੀਂ, ਕਿਸੇ ਲੀਡਰ ਦੇ ਕਹੇ ਤੋਂ, ਕਿਸੇ ਪਾਰਟੀ ਦੇ ਕਹੇ ਤੋਂ। ਪਿੰਡਾਂ ਦੇ ਵਿੱਚ, ਮੁਹੱਲਿਆਂ 'ਚ, ਸ਼ਹਿਰਾਂ 'ਚ ਆਪਸੀ ਭਾਈਚਾਰਾ ਜ਼ਰੂਰੀ ਹੈ, ਕਿਉਂਕਿ ਜਦੋਂ ਕੋਈ ਢਿੱਲ ਮੱਠ ਹੁੰਦੀ ਹੈ, ਪਹਿਲਾਂ ਤੁਹਾਡਾ ਗੁਆਂਢੀ ਆਉਂਦਾ, ਬਾਅਦ 'ਚੋਂ ਰਿਸ਼ਤੇਦਾਰ ਜਾਂ ਕੋਈ ਹੋਰ ਆਉਂਦਾ। ਤੇ ਪਿੰਡਾਂ 'ਚ ਆਪਾਂ ਵਿਗਾੜ ਨਹੀਂ ਪਾਉਣਾ, ਸਾਰਿਆਂ ਨੇ ਰਲ ਮਿਲ ਕੇ ਰਹਿਣਾ ਹੈ ਤੇ ਵੋਟਾਂ ਆਪਣੀ ਵਿਚਾਰਧਾਰਾ ਦੇ ਹਿਸਾਬ ਨਾਲ ਪਾਉਣੀਆਂ ਨੇ ਤੁਸੀਂ ਜੀ, ਪਰ ਲੜਾਈ ਨਹੀਂ ਕਰਨੀ ਕਿਸੇ ਨਾਲ ਵੀ, ਆਪਸੀ ਭਾਈਚਾਰਾ ਜ਼ਰੂਰੀ ਹੈ।
ਵੋਟਾਂ ਪਾਉਣ ਲਈ ਅਪੀਲ ਕਰਦੇ ਹੋ?
ਬਸ ਇਹੀ ਹੈ ਜੀ, ਵੋਟਾਂ ਜ਼ਰੂਰ ਪਾਓ, ਕਿਉਂਕਿ ਬ- ਮਸਾਂ ਇਹ ਲੜਾਈਆਂ ਲੜ ਕੇ ਅਧਿਕਾਰ ਲਿਆ ਆਪਾਂ ਲੋਕਤੰਤਰ ਦਾ, ਤੇ ਇਹ ਵੋਟ ਪਾਉਣੀ ਬਹੁਤ ਜ਼ਰੂਰੀ ਹੈ, ਸਾਡਾ ਹੱਕ ਹੈ ਇਹ, ਔਰ ਇਹ ਜ਼ਰੂਰੀ ਵੀ ਹੈ ਕਿਉਂਕਿ ਤੁਸੀਂ ਇੱਕ ਚੰਗਾ ਕੋਈ ਵੀ ਨੇਤਾ ਚੁਣਨਾ ਹੈ, ਤਾਂ ਇਹ ਸਾਡਾ ਅਧਿਕਾਰ ਸਾਨੂੰ ਅਜਾਈਂ ਨਹੀਂ ਗਵਾਉਣਾ ਚਾਹੀਦਾ। ਹਰ ਇੱਕ ਬੰਦਾ ਜਾ ਕੇ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੇ।